ਹਾਂਜੀ ਬੱਚੋ, waheguru ji ਕਾ ਖਾਲਸਾ, waheguru ji ਕੀ ਫਤਿਹ।
ਸ੍ਰੀ waheguru ji ਕਾ ਖਾਲਸਾ, waheguru ji ਕੀ ਫਤਿਹ।
ਬੇਟੇ, ਸਕਰੀਨ ਸ਼ੇਅਰ ਹੋ ਰਹੀ ਹੈ?
Yes ma'am.
ਠੀਕ ਹੈ। ਹੁਣ ਮੈਨੂੰ ਇਹ ਦੱਸੋ, ਕੱਲ ਜਿਹੜੇ ਆਪਾਂ ਕੀਤੇ ਸੀ ਗੁਰੂ ਨਾਨਕ ਦੇਵ ਜੀ ਦੇ ਪ੍ਰਸ਼ਨ ਉੱਤਰ, ਉਹ ਸਾਰੇ ਯਾਦ ਹੋ ਗਏ?
ਹਰਨੀਜ਼ ਨੂੰ ਨਹੀਂ ਹੋਏ ਮੈਮ।
ਠੀਕ ਹੈ, ਉਹ ਸਾਰੇ ਯਾਦ ਕਰਨੇ ਆ ਤੁਸੀਂ, ਵੀਡੀਓ ਦੇਖ ਕੇ ਵੀ ਉਹਨਾਂ ਨੂੰ ਕਰਨਾ ਹੈ, ਠੀਕ ਹੈ? ਤੇ ਮੈਂ ਉਹਦੀ ਫੋਟੋਜ਼ ਵੀ ਭੇਜਤੀਆਂ ਸੀ ਗਰੁੱਪ ਦੇ ਵਿੱਚ, ਠੀਕ ਹੈ? ਅੱਜ ਅਸੀਂ ਕਰਾਂਗੇ ਗੁਰੂ ਅੰਗਦ ਦੇਵ ਜੀ ਦੇ ਪ੍ਰਸ਼ਨ ਉੱਤਰ, ਠੀਕ ਹੈ? ਪਹਿਲੇ ਆਪਾਂ ਥੋੜਾ ਸਿਮਰਨ ਕਰਦੇ ਹਾਂ, ਠੀਕ ਹੈ? ਮਾਈਕ ਔਨ ਕਰੋ ਬੱਚੇ, ਸਿਮਰਨ ਸਟਾਰਟ ਕਰੋ।
ਕਰ ਲਿਆ ਮੈਂ ਮਾਈਕ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ?
ਹਾਂਜੀ, ਆ ਰਹੀ ਬੇਟੇ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।
waheguru ji ਕੀ ਫਤਿਹ।
ਕਾ ਖਾਲਸਾ, waheguru ji ਕੀ ਫਤਿਹ। ਹਾਂਜੀ ਬੱਚੋ।
waheguru ਜੀ ਕੀ ਫਤਿਹ।
ਮਾਈਕ ਮਿਊਟ ਕਰ ਲਓ ਬੇਟੇ, ਮਾਈਕ ਮਿਊਟ ਕਰ ਲਓ।
ਕਰ ਲਓ।
ਹਾਂਜੀ, ਗੁਰੂ ਅੰਗਦ ਦੇਵ ਜੀ ਦਾ ਪਹਿਲਾ ਪ੍ਰਸ਼ਨ ਹੈ।
ਭਾਈ ਲਹਿਣਾ ਜੀ।
ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਮ ਕੀ ਸੀ?
ਭਾਈ ਲਹਿਣਾ ਜੀ।
ਹਾਂਜੀ, ਜਦੋਂ ਗੁਰੂ ਨਹੀਂ ਨਾ ਬਣੇ ਸੀ, ਪਹਿਲਾ ਨਾਮ ਉਹਨਾਂ ਦਾ ਸੀ ਭਾਈ ਲਹਿਣਾ ਜੀ, ਠੀਕ ਹੈ?
ਭਾਈ ਲਹਿਣਾ ਜੀ ਨੇ ਕਿਹਨਾਂ ਦੇ ਮੂੰਹ ਚੋਂ ਬਾਣੀ ਸੁਣ ਕੇ ਪ੍ਰਭਾਵਿਤ ਹੋਏ ਸੀ?
ਭਾਈ ਜੋਧ ਜੀ ਦੇ।
ਭਾਈ ਜੋਧ ਜੀ ਦੇ, ਠੀਕ ਹੈ। ਭਾਈ ਜੋਧ ਜੀ ਸੀ, ਉਹ ਬਾਣੀ ਪੜ੍ਹਦੇ ਪਏ ਸੀ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਗੁਰੂ ਅੰਗਦ ਦੇਵ ਜੀ ਨੇ ਬਾਣੀ ਸੁਣੀ ਸੀ ਸਭ ਤੋਂ ਪਹਿਲਾਂ, ਠੀਕ ਹੈ। ਉਹਨਾਂ ਦੇ ਮੁਖ ਚੋਂ ਬਾਣੀ ਸੁਣ ਕੇ ਪ੍ਰਭਾਵਿਤ ਹੋਏ ਸੀ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ। ਇਹਨਾਂ ਦੇ ਸਿਰ ਘਾਹ ਦੀ ਪੰਡ ਨਹੀਂ, ਦੀਨ ਦੁਨੀਆ ਦਾ ਛੱਤਰ ਹੈ, ਉੱਪਰ ਚਿੱਕੜ ਨਹੀਂ ਕੇਸਰ ਹੈ। ਇਹ ਸ਼ਬਦ ਕਿਸ ਨੇ ਕਿਸ ਬਾਰੇ ਕਹੇ ਸੀ?
ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਬਾਰੇ ਕਹੇ ਸੀ।
ਹਾਂਜੀ, ਠੀਕ ਹੈ। ਅਗਲਾ ਪ੍ਰਸ਼ਨ, ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਦੀ ਪ੍ਰੀਖਿਆ ਕਿਵੇਂ ਲਈ ਸੀ? ਪ੍ਰੀਖਿਆ ਪੜ੍ਹੋ।
ਠੰਡ ਵਿੱਚ ਡੱਠੀ ਕੰਧ ਬਣਾਉਣ ਲਈ ਕਿਹਾ, ਸਿਆਲੇ ਅੱਧੀ ਰਾਤ ਦਰਿਆ ਰਾਵੀ ਤੇ ਕੱਪੜੇ ਧੋਣ ਲਈ ਕਿਹਾ ਤੇ ਮੁਰਦਾ ਥੋੜਾ ਲੈਫਟ ਕਰੋ।
ਹਾਂਜੀ।
ਖਾਣ ਲਈ ਕਿਹਾ।
ਹਾਂਜੀ, ਗੁਰੂ ਨਾਨਕ ਦੇਵ ਜੀ ਨੇ ਪਹਿਲੇ ਪ੍ਰੀਖਿਆ ਲਿੱਤੀ ਸੀ ਗੁਰੂ ਅੰਗਦ ਦੇਵ ਜੀ ਦੀ, ਠੀਕ ਹੈ। ਬਹੁਤ ਸਾਰੀਆਂ ਪ੍ਰੀਖਿਆਵਾਂ ਲਿੱਤੀਆਂ ਸੀ, ਜਿਨ੍ਹਾਂ ਵਿੱਚੋਂ ਗੁਰੂ ਅੰਗਦ ਦੇਵ ਜੀ ਪਾਸ ਹੋਏ ਸੀ ਅਤੇ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਮਿਲੀ ਸੀ, ਠੀਕ ਹੈ। ਮੁਰਦਾ ਖਾਣ ਲਈ ਕਿਹਾ ਸੀ, ਮੁਰਦਾ ਪਿਆ ਸੀ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਮੁਰਦਾ ਖਾਣਾ ਹੈ, ਠੀਕ ਹੈ।
ਮੁਰਦਾ ਖਾ ਲਓ।
ਹਾਂਜੀ, ਅਤੇ ਤੁਹਾਨੂੰ ਪਤਾ ਕਿਸੇ ਨੂੰ ਇਸ ਸਾਖੀ ਬਾਰੇ? ਹਾਂਜੀ ਬੱਚੋ, ਪਤਾ ਤੁਹਾਨੂੰ? ਅਤੇ ਜਦੋਂ ਚਾਦਰ ਹਟਾਈ ਸੀ, ਗੁਰੂ ਅੰਗਦ ਦੇਵ ਜੀ ਨੇ ਕਹਿ ਤਾ ਸੀਗਾ ਕਿ ਸਿਰ ਵਾਲੇ ਪਾਸੋਂ ਖਾਣਾ ਕਿ ਪੈਰ ਵਾਲੇ ਪਾਸੋਂ ਖਾਣਾ। ਅਤੇ ਜਦੋਂ ਚਾਦਰ ਹਟਾਈ ਸੀ ਤਾਂ ਅੰਦਰ ਉਹਦੇ ਕੀ ਸੀਗਾ? ਕੜਾਹ ਪ੍ਰਸ਼ਾਦ ਸੀਗਾ, ਠੀਕ ਹੈ। ਦੇਗ ਬਣਾਈ ਹੋਈ ਸੀ, ਠੀਕ ਹੈ।
ਪੈਰ ਵਾਲੇ ਪਾਸੋਂ ਖਾਣਾ ਹੈ।
ਨਹੀਂ, ਉਹਨਾਂ ਨੇ ਪੁੱਛਿਆ ਸੀਗਾ ਕਿ ਕਿਹੜੇ ਪਾਸੋਂ ਦੀ ਖਾਣਾ, ਪੈਰ ਵਾਲੇ ਪਾਸੋਂ ਕਿ ਸਿਰ ਵਾਲੇ ਪਾਸੋਂ? ਗੁਰੂ ਨਾਨਕ ਦੇਵ ਜੀ ਨੂੰ ਗੁਰੂ ਅੰਗਦ ਦੇਵ ਜੀ ਨੇ ਕਿ ਤੁਸੀਂ ਹੁਕਮ ਕਰੋ ਕਿਹੜੇ ਪਾਸੋਂ ਖਾਣਾ। ਅਤੇ ਜਦੋਂ ਚਾਦਰ ਹਟਾਈ ਸੀ ਤਾਂ ਅੰਦਰ ਦੇਗ ਸੀ, ਕੜਾਹ ਪ੍ਰਸ਼ਾਦ, ਠੀਕ ਹੈ। ਕੀ ਸੀਗਾ ਅੰਦਰ? ਕੜਾਹ ਪ੍ਰਸ਼ਾਦ। ਕੀ ਸੀਗਾ ਬੇਟੇ ਅੰਦਰ?
ਕੜਾਹ ਪ੍ਰਸ਼ਾਦ।
ਹਾਂਜੀ, ਕੜਾਹ ਪ੍ਰਸ਼ਾਦ ਸੀ। ਉਹ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੀ ਪ੍ਰੀਖਿਆ ਲਿੱਤੀ ਸੀ ਨਾ। ਅਤੇ ਇਹ ਦੇਖੋ, ਮੁਰਦਾ ਖਾਣ ਲਈ ਕਿਹਾ ਸੀ, ਹੈ ਨਾ? ਇਹਦੇ ਵਿੱਚ ਆਇਆ ਪਿਆ ਆਨਸਰ ਇਹਦਾ। ਅਤੇ ਅੱਧੀ ਰਾਤ ਦਰਿਆ ਰਾਵੀ 'ਤੇ ਕੱਪੜੇ ਧੋਣ ਲਈ ਕਿਹਾ ਸੀ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਬਾਹਰ ਧੁੱਪ ਨਿਕਲੀ ਹੋਈ ਹੈ, ਅੱਧੀ ਰਾਤ ਨੂੰ ਬਾਹਰ ਜਾ ਕੇ ਕੱਪੜੇ ਧੋ ਕੇ ਆਓ।
ਤੇ ਫਿਰ
ਮੈਮ ਥੋੜੀ ਜਿਹੀ ਮੈਮ ਵਿੱਚ ਹੀ ਕਰੋ ਮੈਮ, ਤੁਹਾਡਾ ਦੇਖ ਨਹੀਂ ਰਿਹਾ ਕਲੀਅਰ ਫੋਟੋ।
ਹਾਂਜੀ ਬੇਟਾ, ਹੁਣ ਠੀਕ ਹੈ?
ਯੈਸ।
ਹਾਂਜੀ, ਤੇ ਦੇਖੋ ਸਾਡੇ ਵਰਗਾ ਹੁੰਦਾ ਤਾਂ ਆਪਾਂ ਕਹਿ ਦਿੰਦੇ ਕਿ ਅੱਧੀ ਰਾਤ ਹੋਈ ਪਈ ਹੈ ਬਾਬਾ ਜੀ, ਇਸ ਟਾਈਮ ਤਾਂ ਧੁੱਪ ਹੈ ਹੀ ਨਹੀਂ, ਕਿਵੇਂ ਆਪਾਂ ਕੱਪੜੇ ਸੁਕਾ ਸਕਦੇ ਹਾਂ, ਹੈ ਨਾ? ਪਰ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਦੀ ਗੱਲ ਮੰਨ ਕੇ ਬਾਹਰ ਕੱਪੜੇ ਧੋਣ ਲਈ ਚਲੇ ਗਏ ਸੀ। ਠੀਕ ਹੈ?
ਯੈਸ।
ਤੇ ਅਸੀਂ ਵੀ ਜੇਕਰ ਗੁਰੂ ਨਾਨਕ ਦੇਵ ਜੀ ਦੇ ਗੁਰਬਾਣੀ 'ਤੇ ਬਿਨਾਂ ਸ਼ੰਕਿਆਂ ਦੇ ਆਪਾਂ ਕਰਾਂਗੇ ਨਾ, ਵਿਸ਼ਵਾਸ ਕਰਾਂਗੇ ਗੁਰਬਾਣੀ 'ਤੇ, ਫਿਰ ਸਾਨੂੰ ਵੀ ਗੁਰਬਾਣੀ ਪ੍ਰਤੱਖ ਕਰਕੇ ਦਿਖਾ ਦਿੰਦੀ ਹੈ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਆਉਂਦੀ ਨਾ ਲਾਈਨ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਸਾਰੇ।
ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਫਿਰ ਗੁਰੂ ਸਾਹਿਬ ਜੀ ਪ੍ਰਤੱਖ ਕਰਕੇ ਦਿਖਾ ਦਿੰਦੇ ਨੇ। ਠੀਕ ਹੈ? ਹਾਂਜੀ, ਮੈਂ ਸ਼ਬਦ ਦਿਖਾਉਂਦੀ ਹਾਂ ਇਹ ਵਾਲਾ, ਰੁਕੋ।
ਮੈਮ, ਜਿਹੜੀ ਤੁਸੀਂ ਬੁੱਕ ਚੋਂ ਕੁਐਸਚਨ ਆਨਸਰ ਕਰਾ ਰਹੇ ਹੋ, ਬੁੱਕ ਦਾ ਨਾਮ ਕੀ ਹੈ?
ਬੇਟੇ, ਇਸ ਬੁੱਕ ਦਾ ਨਾਮ ਹੈਗਾ ਹੈ ਬਾਲ ਵਿਰਸਾ।
ਬਾਲ ਵਿਰਸਾ।
ਹਾਂਜੀ ਬੇਟੇ, ਬਾਲ ਵਿਰਸਾ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇਹ ਬੁੱਕ ਹੈ। ਇਹ ਸਾਨੂੰ ਗੁਰਦੁਆਰੇ ਵਿੱਚ ਮਿਲੀ ਸੀ, ਉਸ 'ਚੋਂ ਮੈਂ ਤੁਹਾਨੂੰ ਕਰਵਾ ਰਹੀ ਹਾਂ। ਠੀਕ ਹੈ? ਇਹ ਦੇਖੋ ਬੇਟੇ, ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਹੀ ਗੁਰੂ ਹੈ ਤੇ ਗੁਰੂ ਹੀ ਬਾਣੀ ਹੈ। ਠੀਕ ਹੈ? ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ।
ਉਹਨੇ ਪ੍ਰਤੱਖ ਗੁਰੂ ਨਿਸਤਾਰੇ। ਸਭ ਹੈ ਬ੍ਰਹਮ ਬ੍ਰਹਮ ਹੈ ਪਸਰਿਆ ਮਨ ਬੀਜਿਆ ਖਵਾਰੇ। ਜੋ ਹਨ ਚੰਦਰ ਹੰਸ ਦੁਖਿਆ ਦ੍ਰਿਸ਼ਟ ਬੁੱਧੀ ਆਪਣਾ ਘਰ ਲੁਕੀ ਜਾਰੇ। ਪ੍ਰਭ ਕੋ ਜਨ ਅੰਤਰ ਲੋਚੇ।
ਹਾਂਜੀ, ਇਹ ਪੂਰਾ ਸ਼ਬਦ ਹੈ। ਠੀਕ ਹੈ? ਤੁਸੀਂ ਆਈ ਗ੍ਰੰਥ ਤੋਂ ਸਰਚ ਕਰ ਸਕਦੇ ਹੋ।
Okay ma'am.
ਹਾਂਜੀ, ਇਹ ਦੇਖੋ, ਇਹਦੇ ਅਰਥ ਪੜ੍ਹਦੇ ਹਾਂ ਆਪਾਂ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਪੜ੍ਹੋ ਲਾਈਨ।
ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਸਾਰੇ ਸੰਭਾਲਦਾ ਹੈ, ਲੱਭਦਾ ਹੈ। ਗੁਰੂ ਬਾਣੀ ਕਹੇ ਸੇਵਕ ਜਨ ਮਾਣੇ ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਬਾਣੀ ਉਚਾਰਦਾ ਹੈ, ਸੇਵਕ ਉਸ ਬਾਣੀ ਉੱਤੇ ਸ਼ਰਧਾ ਧਾਰਦਾ ਹੈ। ਗੁਰੂ ਉਸ ਸਿੱਖ ਨੂੰ ਯਕੀਨੀ ਤੌਰ ਤੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ।
ਹਾਂਜੀ।
ਸਭ ਹੈ ਬ੍ਰਹਮ ਬ੍ਰਹਮ ਹੈ ਪਸਰਿਆ ਮਨ ਬੀਜਿਆ ਖਵਾਰੇ। ਹਰ ਥਾਂ ਪਰਮਾਤਮਾ ਭਰਪੂਰ ਹੈ, ਮੌਜੂਦ ਹੈ, ਇਹ ਸਮਝ ਨਹੀਂ ਆਉਂਦੀ।
ਜੀ
ਮਨ ਵਿੱਚ ਬੀਜੇ ਕਰਮਾਂ ਦਾ ਫਲ ਖਾਂਦਾ ਹੈ।
ਫਿਰ ਦੁਖੀ ਹੁੰਦਾ ਹੈ।
ਜੋ ਜਨ ਚੰਦਰ ਹੰਸ ਦੁਖਿਆ ਦ੍ਰਿਸ਼ਟ ਬੁੱਧੀ ਆਪਣਾ ਘਰ। ਥੋੜਾ ਅੱਗੇ ਕਰਿਓ, ਮੈਂ ਦੇਖ ਨਹੀਂ ਰਿਹਾ।
ਹੈਲੋ।
ਦੁਖੀ ਯਾਰੇ।
ਜਿਵੇਂ ਪ੍ਰੀਤ ਬੁੱਧੀ ਭਲੇ ਚੰਦਰ ਹੰਸ ਦਾ ਬੁਰਾ ਸੋਚਦਾ ਲੋਚਦਾ ਆਪਣੇ ਬਾਰੇ ਹੀ ਘਰ ਨੂੰ ਘਰ ਆਪਣੇ ਹੀ ਘਰ ਨੂੰ ਸੁਆਤੀ ਨਾਲ ਸਾੜ ਬੈਠਾ।
ਹਾਂਜੀ, ਇਹ ਦੇਖੋ, ਸਭ ਤੋਂ ਪਹਿਲੇ ਆਪਾਂ ਪੜ੍ਹਦੇ ਹਾਂ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਠੀਕ ਹੈ। ਗੁਰੂ ਦੀ ਬਾਣੀ ਸਿੱਖ ਦਾ ਗੁਰੂ ਹੈ। ਸਿੱਖ ਦਾ ਗੁਰੂ ਕੌਣ ਹੈ? ਗੁਰੂ ਦੀ ਬਾਣੀ, ਠੀਕ ਹੈ। ਗੁਰੂ ਬਾਣੀ ਵਿੱਚ ਮੌਜੂਦ ਹੈ।
ਓਕੇ ਮੈਮ।
ਕਿੱਥੇ ਮੌਜੂਦ ਹੈ waheguru ji? Gurbani ਦੇ ਅੰਦਰ, ਠੀਕ ਹੈ। ਗੁਰੂ ਦੀ ਬਾਣੀ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਹੈ, ਜਿਸ ਨੂੰ ਸਿੱਖ ਹਰ ਵੇਲੇ।
ਮੈਮ, ਪ੍ਰਸ਼ਨ ਉੱਤਰ ਗਰੁੱਪ 'ਚ ਭੇਜ ਦਿਓ ਸਾਰੇ।
ਹਾਂਜੀ।
ਗੁਰੂ ਅੰਗਦ ਦੇਵ ਜੀ ਤੇ ਗੁਰੂ ਨਾਨਕ ਦੇਵ ਜੀ ਦੇ।
ਹਾਂਜੀ ਬੇਟੇ, ਮੈਂ ਭੇਜੇ ਹੋਏ ਆ, ਠੀਕ ਹੈ।
ਓਕੇ ma'am, thank.
ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਹੈ, ਜਿਸ ਨੂੰ ਸਿੱਖ ਹਰ ਵੇਲੇ ਆਪਣੇ ਹਿਰਦੇ ਵਿੱਚ ਸਾਂਭ ਰੱਖਦਾ ਹੈ, ਠੀਕ ਹੈ। ਉਸ ਤੋਂ ਬਾਅਦ ਹੈ, ਗੁਰਬਾਣੀ ਕਹੇ ਸੇਵਕ ਜਨ ਮਾਨੈ ਪਰਤੱਖ ਗੁਰੂ ਨਿਸਤਾਰੇ। ਗੁਰੂ ਬਾਣੀ ਉਚਾਰਦਾ ਹੈ, ਠੀਕ ਹੈ। ਗੁਰੂ ਸਾਹਿਬ ਜੀ ਨੇ ਬਾਣੀ ਉਚਾਰੀ ਹੈ। ਗੁਰੂ ਦਾ ਸੇਵਕ ਉਸ ਬਾਣੀ ਉੱਤੇ ਸ਼ਰਧਾ ਧਾਰਦਾ ਹੈ ਤੇ ਗੁਰੂ ਉਸ ਸਿੱਖ ਨੂੰ ਯਕੀਨੀ ਤੌਰ 'ਤੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਜਦੋਂ ਅਸੀਂ ਵਿਸ਼ਵਾਸ ਕਰਾਂਗੇ ਤਾਂ ਹੋਏਗੀ ਇਹ ਸਾਰੀਆਂ ਚੀਜ਼ਾਂ ਸਾਡੀਆਂ, ਠੀਕ ਹੈ। ਸਾਨੂੰ ਵਿਸ਼ਵਾਸ ਕਰਨਾ ਪਏਗਾ।
Okay ma'am.
ਹਾਂਜੀ, ਅਗਲਾ ਪ੍ਰਸ਼ਨ ਹੈ, ਪੂਜਾ ਦਾ ਮਾਲ ਤੁਹਾਡੇ ਲਈ ਜ਼ਹਿਰ ਹੈ, ਕਿਸ ਨੇ ਕਿਸ ਨੂੰ ਕਿਹਾ? ਕਿਸ ਨੇ ਕਿਸ ਨੂੰ ਕਿਹਾ?
Guru Angad Dev ji ਨੇ ਆਪਣੇ ਪੁੱਤਰਾਂ ਨੂੰ ਕਿਹਾ ਸੀ ਗਾ।
ਹਾਂਜੀ, ਠੀਕ ਹੈ। ਅਗਲਾ ਪ੍ਰਸ਼ਨ, ਗੁਰੂ ਅੰਗਦ ਦੇਵ ਜੀ ਨੇ ਮੱਲ ਅਖਾੜੇ ਕਿਉਂ ਬਣਾਏ?
ਸਰੀਰ ਨੂੰ ਅਰੋਗ ਤੇ ਤੰਦਰੁਸਤ ਰੱਖਣ ਲਈ ਕਿਹਾ ਸੀਗਾ।
ਸਰੀਰ ਨੂੰ ਅਰੋਗ ਅਤੇ ਤੰਦਰੁਸਤ ਰੱਖਣ ਲਈ, ਠੀਕ ਹੈ। ਕਸਰਤ ਕਰਦੇ ਨਾ, ਕਸਰਤਾਂ ਕਰਦੇ ਸੀ, ਠੀਕ ਹੈ। ਤੇ ਗੁਰੂ ਸਾਹਿਬ ਜੀ ਨੇ ਕਿਹਾ ਸੀ ਜਦੋਂ ਸਾਡਾ ਸਰੀਰ ਤੰਦਰੁਸਤ ਹੋਏਗਾ ਤਾਂ ਹੀ ਮਨ ਤੰਦਰੁਸਤ ਹੋਏਗਾ, ਫਿਰ ਅਸੀਂ ਬਾਣੀ ਅੱਛੀ ਤਰ੍ਹਾਂ ਪੜ੍ਹ ਸਕਾਂਗੇ, ਠੀਕ ਹੈ, ਅੱਛੀ ਤਰ੍ਹਾਂ ਭਗਤੀ ਵੱਲ ਧਿਆਨ ਦੇ ਸਕਾਂਗੇ। ਗੁਰਮੁਖੀ ਲਿਪੀ ਨੂੰ ਕਿਸ ਗੁਰੂ ਸਾਹਿਬਾਨ ਨੇ ਪ੍ਰਚਲਿਤ ਕੀਤਾ?
ਗੁਰੂ ਜੀ ਨੇ ਕਿਹਾ ਸੀ।
ਕਿਸਨੇ ਪ੍ਰਚਲਿਤ ਕੀਤਾ ਸੀ ਗੁਰਮੁਖੀ ਲਿਪੀ ਨੂੰ?
ਗੁਰੂ ਅੰਗਦ ਦੇਵ ਜੀ ਨੇ ਕਿਹਾ ਸੀਗਾ।
ਗੁਰੂ ਅੰਗਦ ਦੇਵ ਜੀ ਨੇ ਬਣਾਈ ਸੀ ਗੁਰਮੁਖੀ ਲੈਂਗੁਏਜ। ਆਪਾਂ ਕਰਦੇ ਹਾਂ ਨਾ ਊੜਾ ਐੜਾ ਈੜੀ ਸੱਸਾ ਹਾ, ਸਾਰੀ ਗੁਰਮੁਖੀ ਲੈਂਗੁਏਜ।
Yes ma'am.
ਹਾਂਜੀ, ਗੁਰੂ ਅੰਗਦ ਦੇਵ ਜੀ ਨੇ ਕੀਤੀ ਸੀ ਇਹਦੀ, ਠੀਕ ਹੈ, ਪ੍ਰਚਲਿਤ ਕੀਤਾ ਸੀ ਇਸ ਭਾਸ਼ਾ ਨੂੰ, ਠੀਕ ਹੈ। ਕਿਹੜੀ ਭਾਸ਼ਾ ਨੂੰ?
ਊੜਾ ਐੜਾ ਈੜੀ ਸੱਸਾ ਹਾਹਾ।
ਗੁਰਮੁਖੀ ਲਿਪੀ, ਠੀਕ ਹੈ, ਗੁਰਮੁਖੀ ਬੋਲਣਾ ਇਹਨੂੰ।
Okay ma'am.
ਹਾਂਜੀ, ਕਿਹੜਾ ਮੁਗਲ ਬਾਦਸ਼ਾਹ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਲਈ ਆਇਆ? ਇੱਕ ਸੈਕਿੰਡ ਬੇਟੇ, ਬੱਚੇ ਆਏ ਨੇ, ਉਹਨਾਂ ਨੂੰ ਮੈਂ ਐਂਟਰ ਕਰਾਂ ਕਲਾਸ ਵਿੱਚ।
ਹਾਂਜੀ, ਕਿਹੜਾ ਮੁਗਲ ਬਾਦਸ਼ਾਹ ਗੁਰੂ ਅੰਗਦ ਦੇਵ ਜੀ ਦੇ ਦਰਸ਼ਨਾਂ ਲਈ ਆਇਆ ਸੀ? ਕਿਹੜਾ ਬਾਦਸ਼ਾਹ ਆਇਆ ਸੀ ਦਰਸ਼ਨ ਕਰਨ?
ਹਮਾਯੂ।
ਹਾਂਜੀ, ਹਮਾਯੂ ਬਾਦਸ਼ਾਹ। ਮੁਗਲ ਬਾਦਸ਼ਾਹ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਨ ਲਈ ਆਇਆ ਸੀ, ਹਮਾਯੂ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ, ਕਿਹੜਾ ਰਾਗੀ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਵਿੱਚ ਕੀਰਤਨ ਕਰਦਾ ਸੀ?
ਭਾਈ ਬਲਵੰਡ।
ਹਾਂਜੀ।
ਕਰਦਾ ਸੀ ਕੀਰਤਨ।
ਹਾਂਜੀ, ਜਿਹੜਾ ਰਾਗੀ ਸੀ ਨਾ, ਭਾਈ ਬਲਵੰਡ ਨਾਮ ਸੀ ਉਹਨਾਂ ਦਾ, ਠੀਕ ਹੈ, ਤੇ ਉਹ ਕੀਰਤਨ ਕਰਦੇ ਸੀ। ਠੀਕ ਹੈ, ਸਮਝ ਆ ਰਹੀ ਹੈ?
ਯੈਸ।
ਠੀਕ ਹੈ, ਲਾਸਟ ਕੁਐਸਚਨ ਹੈ, ਗੁਰੂ ਅੰਗਦ ਦੇਵ ਜੀ ਦੀ ਬਾਣੀ ਕਿਸ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ?
ਸ਼ਲੋਕਾਂ ਵਿੱਚ ਦਰਜ ਹੈ।
ਹਾਂਜੀ।
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ।
ਗੁਰੂ ਅੰਗਦ ਦੇਵ ਜੀ ਦੇ ਸ਼ਲੋਕ ਹਨ, ਠੀਕ ਹੈ।
ਯੈਸ।